ਦੀਪ ਸਿੰਘ ਹੈ ਜੀ। ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਤੇ ਉਹ ਸਾਡੀ ਭੂਆ ਜੀ ਸੀ, ਉਹ ਭੂਆ ਜੀ ਦਾ ਬੇਟਾ ਸੀ, ਆਰਡੀਨੈਂਸ 'ਚ ਨੌਕਰੀ ਕਰਦਾ ਸੀ, ਹੌਲਦਾਰ ਰੈਂਕ 'ਚ ਸੀ। ਤੇ ਸਾਨੂੰ ਕੱਲ੍ਹ ਹੀ ਅਹ, ਪਤਾ ਲੱਗਾ ਕਿ ਫੋਨ ਆਇਆ ਸਾਨੂੰ ਪਰਸੋਂ ਸ਼ਾਮ ਨੂੰ ਕਿ ਇੱਦਾਂ ਤਾਂ ਉਹਨਾਂ ਦੇ ਲੋਡਿੰਗ ਅਨਲੋਡਿੰਗ 'ਚ ਵਰਕਿੰਗ ਕਰਨ ਡੇ ਫੌਜ 'ਚ, ਤੇ ਲੋਡਿੰਗ ਅਨਲੋਡਿੰਗ 'ਚ ਮਨੀਸ਼ਨ ਅੰਦਰ ਕਰਨ ਡੇ ਤੇ ਉਹਨਾਂ ਦੇ ਸੱਟ ਲੱਗ ਗਈ ਹੈ ਚੈਸਟ 'ਚ ਤੇ ਕ੍ਰਿਟੀਕਲ ਆ ਕਾਫੀ, ਤੇ ਤੁਸੀਂ ਆਓ, ਜਲਦੀ ਆਓ। ਤੇ ਉਹਨਾਂ ਦੇ ਚਾਚਾ ਜੀ, ਇੱਕ ਉਹਨਾਂ ਦਾ ਬ੍ਰਦਰ ਆ, ਉਹ ਏਟ ਸਿੱਖ ਰੈਜੀਮੈਂਟ 'ਚ ਆ, ਉਹ ਉੱਥੇ ਗਏ ਤੇ ਜਦੋਂ ਉਹਨਾਂ ਨੂੰ ਲੈ ਕੇ ਗਏ ਆ ਉੱਥੇ ਕਮਾਂਡ ਹਸਪੀਟਲ ਤੇ ਉਹਨਾਂ ਨੂੰ ਫਿਰ ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਇਹ ਸ਼ਹੀਦ ਹੋ ਗਿਆ ਦੇਸ਼ ਵਾਸਤੇ। ਹਾਂ, ਜੋ ਵੀ ਫੌਜ 'ਚ ਜ- ਜ- ਜਵਾਨ ਕੰਮ ਕਰਦਾ ਵਾ, ਉਹ ਦੇਸ਼ ਦੀ ਸੇਵਾ ਹੀ ਕਰਦਾ, ਉਹ ਸ਼ਹੀਦ ਹੀ ਹੁੰਦਾ ਤੇ ਸ਼ਹੀਦ ਹੀ ਹੋਇਆ ਸਾਡਾ ਵੀਰ ਸਰਦਾਰ ਮਲਕੀਤ ਸਿੰਘ ਜੀ। ਬੱਚੇ ਜੀ ਉਹਨਾਂ ਦੀ ਇੱਕੋ ਬੇਟੀ ਆ ਤੇ ਛੋਟੀ ਬੇਟੀ ਪੰਜ ਛੇ ਸਾਲ ਦੀ, ਤੇ ਫਾਦਰ ਸਾਹਿਬ ਉਹਨਾਂ ਦੇ ਬਚਪਨ ਤੋਂ ਹੀ ਅਕਾਲ ਚਲਾਣਾ ਕਰ ਗਏ, ਛੋਟੇ ਛੋਟੇ ਹੀ, ਬੜੇ ਗਰੀਬ ਪਰਿਵਾਰ ਦੇ ਆ। ਤੇ ਮਾਤਾ ਜੀ ਉਹਨਾਂ ਦੀ ਨੇ ਬੜਾ ਇੱਥੇ, ਅਮ, ਉਦੋਂ ਮੈਂ ਵੀ ਛੋਟਾ ਸੀ ਤੇ ਅਸੀਂ ਇੱਥੇ ਆਉਂਦੇ ਹੁੰਦੇ ਗਿਆਨ ਸਾਗਰ ਸਕੂਲ ਆ, ਤੇ ਵਿਚਾਰੀ ਨੇ ਇੱਕ ਇੱਕ ਮਹੀਨਾ ਲਾ ਕੇ ਪੰਜ ਸੌ ਰੁਪਇਆ ਲੈ ਲੈ ਕੇ ਟਾਫੀਆਂ ਵੇਚ-ਵੇਚ ਕੇ ਤੇ ਆਪਣਾ ਘਰ ਦਾ ਗੁਜ਼ਾਰਾ ਕੀਤਾ ਤੇ ਬੱਚੇ ਪਾਲੇ ਤੇ ਫੌਜ ਦੀ ਦੇਸ਼ ਦੀ ਸੇਵਾ ਵਾਸਤੇ ਭੇਜਿਆ। ਪਰ ਅੱਜ ਸਾਡਾ ਵੀਰ ਦੇਸ਼ ਲਈ ਕੁਰਬਾਨ ਹੋ ਗਿਆ ਦੇਸ਼ ਦੀ ਸੇਵਾ ਕਰਦਾ ਕਰਦਾ। ਤੇ ਮੈਂ ਅਮ, ਗਰੀਬ ਪਰਿਵਾਰ ਆ, ਮੈਂ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਉਹਨਾਂ ਦਾ ਜਿਹੜਾ ਗੁਜ਼ਰ ਬਸਰ ਆ ਉਹ ਬਹੁਤ ਹੀ ਵੀਕ ਆ, ਤੇ ਸਰਕਾਰ ਨੂੰ ਮੈਂ ਮੰਗ ਮੰਗ ਕਰਦਾ, ਖਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੂੰ ਮੰਗ ਕਰਦਾ ਕਿ ਇਸ ਅਹ, ਜਿਹੜੀ ਉਹਨਾਂ ਦੀ ਵਾਈਫ ਆ, ਇਹ ਗਰੀਬ ਪਰਿਵਾਰ ਆ, ਉਹਨਾਂ ਦੀ ਵਾਈਫ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਜਿਹੜਾ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ, ਕਿਉਂਕਿ ਉਹਨਾਂ ਦੀ ਮਾਲੀ ਹਾਲਤ ਬਹੁਤ ਖਰਾਬ ਆ। ਫੌਜ ਵੱਲੋਂ ਆਏ ਆ ਉਹ, ਅਹ, ਉਹਨਾਂ ਸਾਨੂੰ ਅਜੇ ਮਿਲੇ ਨਹੀਂ ਆ। ਉਹ- ਉਹ- ਉਹਨਾਂ ਨੂੰ ਵੀ ਜਿਹੜੇ ਸੂਬੇਦਾਰ ਸਾਹਿਬ ਆ ਜਾਂ ਸਿੱਖ ਰੈਜੀਮੈਂਟ ਤੇ ਆਏ ਆ, ਉਹ ਸਾਨੂੰ ਦੱਸਣਗੇ। ਬਾਕੀ ਅਹ, ਕੀ ਹੁੰਦਾ ਕਿ ਜੋ ਕੇ- ਕੇਂਦਰ ਸਰਕਾਰ ਵੱਲੋਂ ਜੋ ਅਹ, ਸਾਨੂੰ ਫੈਸਿਲਿਟੀ ਆ, ਉਹ ਉਹ, ਅਹ, ਜਵਾਨ ਸ਼ਹੀਦ ਹੋਇਆ ਜਿਹੜਾ, ਉਹ ਉਹਨਾਂ ਨੂੰ ਮਿਲੇਗੀ। ਪਰ ਖਾਸ ਕਰਕੇ ਮੇਰੀ ਮੰਗ ਆ ਕਿ ਜਿਵੇਂ ਪੰਜਾਬ ਸਰਕਾਰ ਆ, ਇਹਨਾਂ ਨੂੰ ਮੰਗ ਆ, ਕਿਉਂਕਿ ਅਸੀਂ ਪੰਜਾਬ ਦੇ ਵਾਸੀ ਆ ਤੇ ਪੰਜਾਬ ਤੋਂ ਹੀ ਮੰਗ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਕੋਲ ਤੇ ਉਸ ਗਰੀਬ ਬੱਚੀ ਨੂੰ, ਜਿਹੜੀ ਗਰੀਬ ਅਹ, ਬੱਚੀ ਆ, ਜਿਹੜੀ ਉਹ ਸ਼ਹੀਦ ਦੀ ਪਤਨੀ ਆ, ਤੇ ਉਹਨਾਂ ਨੂੰ ਕੋਈ ਨਾ ਕੋਈ ਸਰਕਾਰੀ ਜੌਬ ਦਿੱਤਾ ਜਾਵੇ। ਸਾਡੀ ਸਾਰੀ ਕਲਾਨੌਰ ਦੀ, ਸਾਰਾ ਡੇਰਾ ਬਾਬਾ ਨਾਨਕ ਹਲਕਾ ਗੁਰਦਾਸਪੁਰ ਸਾਡੀ ਮੰਗ ਆ ਸਰਦਾਰ ਭਗਵੰਤ ਸਿੰਘ ਮਾਨ, ਕਿਉਂਕਿ ਉਹ ਗਰੀਬਾਂ ਦੇ ਮਸੀਹਾ ਵਾ ਤੇ ਪੱਕਾ ਸਾਡੀ ਉਹ ਫਰਿਆਦ ਸੁਣਨਗੇ।
ਕੀ ਨਾਮ ਤੁਹਾਡਾ? ਮੇਰਾ ਨਾਮ ਹਰਜੀਤ ਸਿੰਘ ਜੀ, ਮੈਂ ਜ਼ਿਲ੍ਹਾ ਪ੍ਰਧਾਨ ਜੀ ਕਿਸਾਨ ਸਭਾ। ਬੜੇ ਦੁੱਖ ਦੀ ਗੱਲ ਹੈ ਜੀ ਕਿ ਇਹ ਨੌਜਵਾਨ ਬੜੀ ਗੁਰਬਤ ਦੇ ਵਿੱਚੋਂ ਦੀ ਇਹ ਪਲ ਕੇ ਤੇ ਦੇਸ਼ ਦੀ ਸੇਵਾ ਜਿਹੜੀ ਕਰ ਰਿਹਾ ਸੀ ਤੇ ਪਰਿਵਾਰ ਦੇ ਉੱਤੇ ਬੜਾ ਕਹਿਰ ਜਿਹਾ ਢਾਇਆ ਹੈ।
ਦੇਸ਼ ਦੀ ਸੇਵਾ ਕਰ ਰਿਹਾ ਸੀਗਾ, ਉਹਦੇ ਵਿੱਚ ਉਹਦੇ ਦੌਰਾਨ ਜਿਹੜੀ ਸ਼ਹੀਦ ਸ਼ਹਾਦਤ ਪ੍ਰਾਪਤ ਕੀਤੀ ਆ, ਬੜਾ ਦੁੱਖ ਆ, ਸਾਰੇ ਇਲਾਕੇ ਨੂੰ ਦੁੱਖ ਆ। ਸਾਡਾ ਅੱਜ ਸਾਰਾ ਕਲਾਨੌਰ ਬੰਦ ਪਿਆ। ਅੱਜ ਅਸੀਂ ਟਰੈਕਟਰ ਮਾਰਚ ਕਰਨਾ ਸੀਗਾ ਛੱਬੀ ਜਨਵਰੀ ਨੂੰ ਦੇਸ਼ ਭਰ ਦੇ ਵਿੱਚ। ਅਸੀਂ ਖੜ੍ਹੇ ਆ ਟਰੈਕਟਰ, ਅੱਜ ਉੱਥੇ ਸ਼ਰਧਾਂਜਲੀ ਦੇ ਕੇ ਟਰੈਕਟਰ ਮਾਰਚ ਨਹੀਂ ਕਰਾਂਗੇ। ਪਰ ਨਾਲ ਦੀ ਨਾਲ ਜਿੱਥੇ ਸਾਡੀਆਂ ਸਰਕਾਰਾਂ, ਕੇਂਦਰ ਸਰਕਾਰ ਵੀ ਆ, ਪੰਜਾਬ ਸਰਕਾਰ ਵੀ ਆ, ਬੜਾ ਜ਼ਬਾਨੀ ਕਲਾਮੀ ਗੁਣ ਗਾਇਨ ਕਰਦੀਆਂ ਨੇ ਕਿ ਸਾਡੇ ਜਿਹੜੇ ਫੌਜੀ ਜਵਾਨ ਨੇ ਉਹਨਾਂ ਦਾ, ਜਿਹੜੇ ਦਿਨ ਰਾਤ ਸਾਡੀਆਂ ਸਰਹੱਦਾਂ ਦੀ ਰਾਖੀ ਕਰਦੇ ਆ, ਆਪਣੇ ਛੋਟੇ ਛੋਟੇ ਬੱਚੇ ਜਿਹੜੇ ਆ ਮਾਂ ਪਿਓ ਨੂੰ ਇੱਥੇ ਛੱਡ ਕੇ ਤੇ ਉੱਥੇ ਸਰਹੱਦਾਂ ਦੀਆਂ ਬਰਫਾਂ ਦੀਆਂ ਟੀਸੀਆਂ 'ਤੇ ਜਾ ਕੇ ਵੀ ਇਹ ਸਾਰਾ ਜਿਹੜਾ ਦੇਸ਼ ਦੀ ਜਿਹੜੇ ਸੁਰੱਖਿਆ ਦਾ ਜਿਹੜਾ ਜ਼ਿੰਮਾ ਇਹਨਾਂ ਦੇ ਸਿਰ ਆ। ਪਰ ਕਈ ਵਾਰੀ ਇਹੋ ਜਿਹੇ ਮੌਕੇ ਬਹੁਤ ਮਹਿਸੂਸ ਹੁੰਦਾ ਕਿ ਇਹ ਸਰਕਾਰਾਂ ਦਾ ਰਵੱਈਆ ਜਿਹੜਾ, ਇਹ ਦੇਸ਼ ਦੇ ਜਿਹੜੇ ਰਾਖੇ ਆ, ਜਿਹੜੀਆਂ ਆਪਣੀ ਜਾਨ ਦੀ ਆਹੂਤੀ ਵੀ ਜਿਹੜੀ ਆ ਉਹ ਦੇਸ਼ ਨੂੰ ਬਚਾਉਣ ਲਈ ਦਿੰਦੇ ਆ, ਤੇ ਉਹ ਇਹੋ ਜਿਹੇ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਸਰਕਾਰੀ ਨੁਮਾਇੰਦਾ ਨਾ ਪਹੁੰਚਣਾ ਬੜੇ ਦੁੱਖ ਦੀ ਗੱਲ ਆ। ਤੇ ਅਸੀਂ ਤੇ ਜਥੇਬੰਦੀ ਵੱਲੋਂ ਵੀ ਇਹ ਗੱਲ ਕਰਾਂਗੇ, ਕਵਾਂਗੇ ਵੀ ਇਹ ਸਰਕਾਰ ਲਈ ਬੜੀ ਮਾੜੀ ਗੱਲ ਆ ਵੀ ਜੇ ਇਹ ਸਾਡੇ ਇਹਨਾਂ ਸੈਨਿਕਾਂ ਨੂੰ ਵੀ ਇਹਨਾਂ ਨੇ ਇਗਨੋਰ ਕਰਨਾ, ਤੇ ਹੋਰ ਇਸ ਤੋਂ ਵੱਡਾ ਦੇਸ਼ ਦੇ ਅੰਦਰ ਜਿਹੜਾ ਕੋਈ।